ਜਿੱਥੇ ਅੱਜ ਦੁਨੀਆ ਭਰ ਦੇ ਵਿਚਾਰ ਸਾਹਿਬ ਜਾਂਦੇ ਹਨ ਮਾਤਾ ਗੁਜਰਕੌਰ ਅਤੇ ਸਮੂਹ ਸ਼ਹੀਦ ਸਿੰਘਾਂ ਦੀਆਂ ਲਾਸਾਨੀ ਸ਼ਹਾਦਤਾਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਯਾਦ ਕੀਤਾ ਜਾ ਰਿਹਾ ਹੈ ਉੱਥੇ ਹੀ ਇਸੇ ਚਲਦੇ ਆ ਥਾਣਾ ਗੜ ਸ਼ੰਕਰ ਦੇ ਮੁਖੀ ਬਲਜਿੰਦਰ ਸਿੰਘ ਮੱਲੀ ਨੇ ਸ਼ਹਾਦਤ ਨੂੰ ਸਮਰਪਿਤ ਕੰਦ ਸਰੰਦ ਦੀਏ ਸ਼ਬਦ ਗਾਇਆ ਹੈ ਜਿਸ ਦੇ ਵੀ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਬਲਜਿੰਦਰ ਸਿੰਘ ਮੱਲੀ ਨੇ ਕਿਹਾ ਕਿ ਉਹ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਨ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵੱਲੋਂ ਕੌਮ ਦੇ ਲਈ ਦਿੱਤੀ ਲਾਸਾਨੀ ਸ਼ਹਾਦਤ ਨੂੰ ਵੀ ਉਹਨਾਂ ਦੇ ਵੱਲੋਂ ਕਦੇ ਭੁਲਾਇਆ ਨਹੀਂ ਜਾ ਸਕਦਾ ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਗੁਰੂ ਨਾਮ ਲੇਵਾ ਸੰਗਤਾਂ ਨਤਮਸਤਕ ਹੋ ਕੇ ਸਤਿਜਾਦਿਆਂ ਨਮਨ ਕਰ ਰਹੀਆਂ ਹਨ ਅਤੇ ਕੌਮ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਕੇ ਉਹਨਾਂ ਦੇ ਵੱਲੋਂ ਵੀ ਸ਼ਬਦ ਗਾ ਕੇ ਛੋਟੇ ਸਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਹੈ। ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਕਿ ਆਉਣ ਵਾਲੀ ਪੀੜ੍ਹੀ ਨੂੰ ਇਸ ਇਤਿਹਾਸ ਨਾਲ ਵੀ ਜੋੜਿਆ ਜਾਵੇ। ਅੱਜ ਕੱਲ੍ਹ ਛੋਟੇ ਸਹਿਬਜ਼ਾਦਿਆਂ ਦੀ ਸ਼ਹੀਦੀ ਦੇ ਨਾਲ ਫਤਿਹਗੜ੍ਹ ਸਾਹਿਬ ਚੱਲ ਰਿਹਾ ਹੈ। ਛੋਟੇ ਸਹਿਬ ਜਾਨੇ ਦੀ ਸ਼ਹਾਦਤ ਨੂੰ ਦੋ ਲਾਈਨਾਂ ਤੁਹਾਡੇ ਨਾਲ ਜ਼ਿਕਰ ਕਰ ਰਹੇ ਹਾਂ ਦੀ ਨੀਕੰਦੇ ਸਰਹੰਦ ਦੀਏ ਨੀਕੰਦੇ ਸਰਹੰਦ ਦੀਏ ਅੱਜ ਤੂੰ ਵੀ ਖੁੱਲ ਕੇ ਰੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋਕੇ ਲੈ ਗਏਂ ਦੋ ਨੀਕੰਦੇ ਸਰਹੰਦ ਦੀਏ ਹਾਏ ਨਿੱਕੇ ਨਿੱਕੇ ਲਾਲਾ ਰੇ ਅਜੇ ਬੰਡੜੀ ਸਿੱਖ ਸ਼ੀਬਾ ਮੇਰੇ ਦੋ ਖੋਨੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਗਈਏ ਦੋ ਹਏ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਸਬ ਇੰਸਪੈਕਟਰ ਬਲਜਿੰਦਰ ਸਿੰਘ ਜੀ ਐਸ ਐਚਓ ਗੜਸ਼ੰਕਰ ਡਿਸਟ੍ਰਿਕਟ ਹਿਸ਼ਾਰਪੁਰ ਵਿੱਚ ਤਾਇਨਾਤ ਹਾਂ ਕਿਉਂਕਿ ਸਾਡੇ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਲਾਲ ਜਿਹੜੇ ਸੀਗਾ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਆਪਸ ਆਪਣੀ ਕੌਮ ਤੋਂ ਵਾਰ ਦਿੱਤਾ ਸੀਗਾ ਹੁਣ ਜਿਹੜੇ ਨੇ ਸ਼ਹੀਦੀ ਦੇ ਹੜਾ ਛੋਟੇ ਸਹਬਜਾਦੇਆਂ ਦਾ ਚੱਲ ਰਿਹਾ ਹੈ ਫਤਿਹਗੜ੍ਹ ਸਾਹਿਬ ਵਿਖੇ ਕਿਉਂਕਿ ਛੋਟੇ ਸਹਬਜਾਦੇ ਸੀ ਜਿਹੜੇ ਉਹਨਾਂ ਨੂੰ ਨੀਅਤ ਦੇ ਵਿੱਚ ਚੜਾ ਗਿਆ ਸੀ ਕਿਉਂਕਿ ਬੱਚੇ ਬਹੁਤ ਛੋਟੇ ਸੀਗੇ ਕਿਉਂਕਿ ਉਹਨਾਂ ਨੇ ਆਪਣਾ ਸਿੱਖੀ ਧਰਮ ਬਿਲਕੁਲ ਨਹੀਂ ਛੱ ਵਰਡ ਵਾਸਤੇ ਆਪਣੇ ਸਿਰ ਸੀਸ ਨੂੰ ਕਾਇਮ ਰੱਖਿਆ ਤੇ ਕਿਉਂਕਿ ਇਹ ਦਿਨ ਜਿਹੜੇ ਸਾਡੇ ਛੋਟੇ ਛੋਟੇ ਸਾਹਿਬ ਜੰਦਾਂ ਤੇ ਚੱਲ ਰਹੇ ਸੀ ਇਹ ਦੀ ਥਾੜੇ ਚੱਲ ਰਹੇ ਆ ਮੈਂ ਹਮੇਸ਼ਾ ਹੀ ਆਪਣੀ ਜਿਹੜੀ ਹੈ ਪੰਜਾਬ ਦੀ ਬਾਹਰ ਦੀ ਜਿੰਨੀ ਵੀ ਸੰਗਤਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਆਪਣੇ ਆਗੋਂ ਜਿਹੜੀ ਸਾਡੀ ਗਾਂਹ ਜਨਰੇਸ਼ਨ ਹੈ ਵੀ ਸਾਡੇ ਗੁਰੂਆਂ ਨੂੰ ਯਾਦ ਰੱਖਿਆ ਜਾਵੇ ਕਿਉਂਕਿ ਅੱਜ ਕੱਲ ਜਿਹੜੀ ਸਾਡੀ ਜਨਰੇਸ਼ਨ ਨਵੀਂ ਹੈ ਭੁੱਲਦੀ ਜਾ ਰਹੀ ਆ ਆਪਣੇ ਗੁਰੂਆਂ ਨੂੰ ਵੀ ਉਹਨਾਂ ਨੂੰ ਹਮੇਸ਼ਾ ਹੀ ਆਪਣੇ ਦਿਲ 'ਚ ਵਸਾਇਆ ਜਾਵੇ ਕਿਉਂਕਿ ਸਾਡੇ ਜਿਹੜੇ ਪਿਛਲੇ ਬਜ਼ੁਰਗ ਸੀਗੇ ਜਿਹੜੇ ਹੁਣ ਵੀ ਜਿਹੜੇ ਮਹਾਰਾਜ ਨੂੰ ਬਹੁਤ ਚੰਗੀ ਤਰ੍ਹਾਂ ਮੰ ਪੂਰਾ ਸੋਗ ਬਣਾਇਆ ਜਾਂਦਾ ਤੇ ਜਿਹੜੇ ਹਮੇਸ਼ਾ ਹੀ ਥੱਲੇ ਪੁੰਜੇ ਬੈਠ ਕੇ ਜਿਹੜੇ ਸੀ ਵਾਹਿਗੁਰੂ ਦਾ ਨਾਮ ਜਪਦੇ ਆ ਤੇ ਮੈਂ ਸ਼ਹੀਦੀ ਦੇੜੇ ਛੋਟੇ ਸਹਿਬ ਜਾਂਦੇ ਨੂੰ ਬਕਾਇਦਾ ਦੋ ਲੈਣਾ ਆਪਦੇ ਜ਼ਿਕਰ ਕਰ ਰਿਆਂ ਨਿਹ ਕੰਦੇ ਸਰਹੰਦ ਦੀ ਏ ਹਾਈ ਨਿਹ ਕੰਦੇ ਸਰਹੰਦ ਦੀ ਏ ਅੱਜ ਤੂੰ ਵੀ ਖੁੱਲ ਕੇ ਰੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ ਗਈਏ ਦੋ ਨੀਕੰਦੇ ਸਰਹੰਦ ਦੀਏ ਹਾਏ ਚਾਵਾ ਦੇ ਨਾਲ ਪਾਲ ਸੰਵੇਂ ਸੋਹਣੇ ਪੁੱਤਰ ਪਿਆਰੇ ਹਾਏ ਲੋਰੀਆਂ ਦੇ ਦੇ ਵੱਡੇ ਕੀਤੇ ਸੋਹਣੇ ਰਾਜ ਦੁਲਾਰੇ ਹਾਏ ਨਿੱਕੇ ਨਿੱਕੇ ਫੁੱਲਾਂ ਨੇ ਹਾਏ ਨਿੱਕੇ ਨਿੱਕੇ ਲਾਲਾਂ ਨੇ ਅਜੇ ਵੰਡਣੀ ਸੀ ਖੁਸ਼ਬੋ ਮੇਰੇ ਦੋ ਖੋਲੇ ਚਮਕੌਰ ਨੇ ਤੇ ਤੂੰ ਵੀ ਖੋ ਕੇ ਲੈ ਗਏ ਦੋ ਨੀ ਕੰਦੇ ਸਰਹੰਦ ਦੀਏ ਹਏ A1 ਪੰਜਾਬੀ ਟੀਵੀ ਲਈ ਗੜ ਸ਼ੰਕਰ ਤੋਂ ਬਿੱਟੂ ਚੋਹਾਂ ਦੀ ਖਾਸ ਰਿਪੋਰਟ